ਦੋਸਤੋ, ਤੁਸੀਂ ਵੀ ਇੱਕ Zero balance bank account ਖੁਲਵਾਉਣਾ ਚਾਹੁੰਦੇ ਹੋ, ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਇੱਕ saving account, zero balance bank account ਖੁਲਵਾਇਆ ਜਾਵੇ, ਤਾਂ ਉਸ ਦੇ ਲਈ ਕੀ ਕਰਨਾ ਹੋਊਗਾ? ਮੈਂ ਤੁਹਾਨੂੰ ਦੱਸੂਗਾ ਕਿਹੜਾ ਬੈਂਕ ਹੈ। ਉਹ ਕਿ ਏ you small finance bank ਹੈ। ਤਾਂ ਉਸ ਦੇ ਵਿੱਚ ਤੁਸੀਂ ਆਪਣਾ ਇੱਕ ਨਿਊ ਬੈਂਕ ਅਕਾਊਂਟ ਖੁਲਵਾ ਸਕਦੇ ਹੋ, ਉਹ ਵੀ ਬਿਲਕੁਲ free, free of cost zero balance bank account ਰਹੂਗਾ। ਮੇਰੀ ਇਹਦੇ ਵਿੱਚ ਜਾਣਕਾਰੀ ਤੁਹਾਨੂੰ ਦੇਣੀ ਰਹੂਗੀ ਵੀ ਤੁਹਾਨੂੰ ਇੱਕ welcome kit receive ਹੋਊਗੀ। ਇਹਦੇ ਵਿੱਚ ਤੁਹਾਨੂੰ ਇੱਕ ਏ ਟੀ ਐਮ ਕਾਰਡ ਮਿਲੂਗਾ, ਪੱਚੀ ਚੈੱਕਾਂ ਦੀ ਚੈੱਕ ਬੁੱਕ ਮਿਲੂਗੀ, ਪੰਜ ਲੱਖ ਤੱਕ ਦਾ ਕਵਰ ਇੰਸ਼ੋਰੈਂਸ ਇਹਦੇ ਵਿੱਚ ਮਿਲੂਗਾ ਤੁਹਾਡੇ ਬੈਲੈਂਸ ਦੇ ਨਾਲ। ਹੁਣ ਇਹਦੇ ਵਿੱਚ ਤੁਹਾਨੂੰ ਕੀ ਕੀ ਚਾਹੀਦਾ, ਇਹ ਵੀ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਦਾ ਵੀ ਕੀ ਕੀ ਚਾਹੀਦਾ। ਇਹਦੇ ਵਿੱਚ ਤੁਹਾਡੀ ਪੱਚੀ ਸਾਲ ਤੋਂ ਵੱਧ ਤੁਹਾਡੀ ਉਮਰ ਹੋਣੀ ਚਾਹੀਦੀ ਹੈ, ਛੇ ਲੱਖ ਤੋਂ ਵੱਧ ਤੁਹਾਡੀ ਸਾਲਾਨਾ ਇਨਕਮ ਇਹਦੇ ਵਿੱਚ ਹੋਣੀ ਚਾਹੀਦੀ ਹੈ ਅਤੇ ਪੈਨ ਕਾਰਡ ਅਤੇ ਆਧਾਰ ਕਾਰਡ ਚਾਹੀਦਾ ਤੁਹਾਨੂੰ ਇੱਕ, ਅਤੇ ਆਧਾਰ ਕਾਰਡ ਅਤੇ ਪੈਨ ਕਾਰਡ ਵੈਲਿਡ ਹੋਣਾ ਚਾਹੀਦਾ, ਉਹਦੇ ਉੱਪਰ ਨਾਮ ਦੋਨਾਂ ਦੇ ਉੱਪਰ ਸਹੀ ਹੋਣਾ ਚਾਹੀਦਾ। ਆਧਾਰ ਕਾਰਡ ਅਤੇ ਪੈਨ ਕਾਰਡ ਨੰਬਰ, ਆਧਾਰ ਕਾਰਡ ਦੇ ਨਾਲ ਮੋਬਾਇਲ ਨੰਬਰ ਤੁਹਾਡਾ ਲਿੰਕ ਹੋਣਾ ਚਾਹੀਦਾ। ਅਤੇ ਕੁਝ ਸ਼ਹਿਰਾਂ ਦੇ ਵਿੱਚ ਇਹ ਉਪਲਬਧ ਹੈ, ਕੁਝ ਦੇ ਵਿੱਚ ਨਹੀਂ ਵੀ। ਤੁਸੀਂ ਆਪਣਾ ਪਿੰਨ ਪਿੰਨ ਕੋਡ ਨੰਬਰ ਜਾਂ ਤਾਂ ਮੇਰੇ ਤੋਂ ਚੈੱਕ ਕਰਵਾ ਸਕਦੇ ਹੋ, ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ ਡਾਇਰੈਕਟ, ਅਤੇ ਜਾਂ ਤੁਸੀਂ ਮੇਰੀ ਵੈਬਸਾਈਟ 'ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ। ਇਹਦੇ ਲਾਭ ਕੀ ਰਹਿਣਗੇ? ਇਹਦੇ ਲਾਭ ਸੱਤ ਪੁਆਇੰਟ ਪੱਚੀ ਪਰਸੈਂਟ ਤੁਹਾਨੂੰ ਇਹਦਾ ਵਿਆਜ ਮਿਲੂਗਾ, ਅਤੇ ਜੇ ਉਹਦੇ ਵਿੱਚ ਤੁਸੀਂ ਡਿਪੋਜ਼ਿਟ ਕਰਵਾਉਂਦੇ ਹੋ, ਤੁਸੀਂ ਇਹਦੇ ਨਾਲ ਲੈਣ ਦੇਣ ਵਧੀਆ ਕਰ ਸਕਦੇ ਹੋ, ਤੁਹਾਨੂੰ ਦੋ ਦੋ ਸੌ ਪੱਚੀ ਪੇਸ਼ਕਸ਼ਾਂ ਮਿਲਣਗੀਆਂ। ਔਨਲਾਈਨ ਮੁਫਤ ਤੁਹਾਡਾ ਭੁਗਤਾਨ ਹੋਊਗਾ। ਵੀਡੀਓ ਬੈਂਕਿੰਗ ਦੀ ਤੁਹਾਨੂੰ ਇੱਕ ਸੁਵਿਧਾ ਮਿਲੂਗੀ। A U zero one zero one ਤੁਹਾਨੂੰ ਇੱਕ ਐਪ ਮਿਲੂਗੀ ਜੋ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ ਆਫਟਰ ਅਕਾਊਂਟ ਓਪਨਿੰਗ, ਅਤੇ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਕੋਈ ਟ੍ਰਾਂਜੈਕਸ਼ਨ ਤੁਹਾਡੀ ਫੀਸ ਨਹੀਂ ਲੱਗਦੀ ਕਿਸੇ ਵੀ ਤੇ ਚੀਜ਼ 'ਤੇ। ਇਹਦੇ ਵਿੱਚ ਸਭ ਤੋਂ ਵੱਧ ਵਧੀਆ ਸੁਵਿਧਾ ਵੀਡੀਓ ਕਾਲ, ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਕਸਟਮਰ ਕੇਅਰ ਤੁਹਾਡੇ ਨਾਲ ਕਾਲ ਕਰੂਗਾ, ਤੁਹਾਡੇ ਤੋਂ ਪੈਨ ਕਾਰਡ ਦੀ ਡਿਟੇਲ, ਆਧਾਰ ਕਾਰਡ ਦੀ ਡਿਟੇਲ, ਤੁਹਾਡਾ ਨੇਮ, ਐਡਰੈਸ ਸਭ ਕੁਝ ਤੁਹਾਡੇ ਤੋਂ ਵੈਰੀਫਾਈ ਕਰੂਗਾ। ਫਿਰ ਤੁਹਾਡੇ ਘਰੇ ਇਹ ਰਿਸੀਵ ਹੋ ਜੂਗੀ ਕੁਛ ਦਿਨ ਬਾਅਦ। ਸਕਸੈਸਫੁਲੀ ਅਕਾਊਂਟ ਓਪਨਿੰਗ ਤੋਂ ਬਾਅਦ ਤੁਹਾਡੇ ਘਰੇ ਰਿਸੀਵ ਹੋ ਜਾਏਗੀ। ਅਤੇ ਵੀਡੀਓ ਚੰਗੀ ਲੱਗੇ ਤਾਂ ਤੁਸੀਂ ਇਹਨੂੰ ਸ਼ੇਅਰ ਕਰੋ, ਚੈਨਲ ਨੂੰ ਫੋਲੋ ਕਰੋ, ਅਤੇ ਮੇਰਾ YouTube 'ਤੇ ਵੀ ਚੈਨਲ ਆ Mr. Kalyanaji, ਉਹਨੂੰ ਵੀ। ਮੈਂ ਇੱਕ ਫਾਈਨੈਂਸ਼ੀਅਲ ਐਡਵਾਈਜ਼ਰ ਹਾਂ, ਕਦੇ ਵੀ ਮੈਨੂੰ ਤੁਸੀਂ ਮੈਸੇਜ ਕਰ ਸਕਦੇ ਹੋ WhatsApp 'ਤੇ, ਕੋਈ ਵੀ ਇਨਫੋਰਮੇਸ਼ਨ ਫਾਈਨਾਂਸ ਦੇ ਰਿਲੇਟਡ ਲੈ ਸਕਦੇ।